ਸੁਰਾਹੀ ਖੰਜਰ ਪਿਆਲਾ। ਬਿੰਗ ਕਸਾਈਆਂ ਦਾ ਸਹਿਣਾ, ਬਿੰਗ ਕਸਾਈਆਂ ਦਾ ਸਹਿਣਾ।
ਸਾਰਿਆਂ ਨੂੰ welcome back to my another vlog. ਤੇ ਅੱਜ ਆਪਾਂ ਆਏ ਆ ਸਟੈਪ ਹਾਊਸ, ਤੇ ਚਲੋ ਫਿਰ ਅੰਦਰ ਜਾ ਕੇ ਤੁਹਾਨੂੰ ਵਿਖਾਉਣਾ ਕੀ ਹਿਸਾਬ ਕਿਤਾਬ ਹੈ। ਆਪਾਂ ਆ ਗਏ ਅੰਦਰਲੀ ਸਾਈਡ ਤੇ, ਤੇ ਇੱਥੇ ਰੱਖੇ ਇਹਨਾਂ ਨੇ ਪ੍ਰਿੰਟਰ, ਵੇਖੋ ਤੁਸੀਂ। ਤੇ ਬਾਕੀ ਇਦਾਂ ਦਾ ਕੁਛ ਇੱਥੇ ਸੀਨ ਆ, ਪ੍ਰਿੰਟਰ ਆ ਤੇ ਉੱਧਰ ਪ੍ਰਿੰਟਰਾਂ ਦੀਆਂ ਜਿੱਦਾਂ ਛਾਈਆਂ ਵਗੈਰਾ, ਤੇ ਅੱਗੇ ਹੋਰ ਵੀ ਚੀਜ਼ਾਂ ਜਿੱਦਾਂ ਇੱਥੇ ਅਹ, ਜਿੱਦਾਂ ਉਹ ਚੀਜ਼ਾਂ ਨਹੀਂ ਆ ਖਾਣ ਪੀਣ ਨੂੰ, ਇੱਥੇ ਦੂਜੀਆਂ ਹੀ ਆ ਜਿੱਦਾਂ ਕਿਤਾਬਾਂ, ਹੋਰ ਚੀਜ਼ਾਂ, ਜਿੱਦਾਂ ਵੇਖੋ ਬੈਗ, ਟੈਚੀ ਛੋਟੇ ਛੋਟੇ ਵੇਖੋ। ਬਾਕੀ ਇਦਾਂ ਦਾ ਆ। ਅੱਗੇ ਹੁਣ ਆਹ ਵੇਖੋ ਜਿੱਦਾਂ ਕੁਰਸੀਆਂ ਆ ਗਈਆਂ ਇੱਥੇ, ਜਿੱਦਾਂ ਕੈਲੰਡਰ ਆ ਗਏ ਸਾਰੇ। ਤੇ ਬਾਕੀ ਆ ਇਦਾਂ ਦੀਆਂ ਕੁਰਸੀਆਂ ਇੱਥੇ। ਤੇ ਬਾਕੀ ਇੱਧਰ ਵੀ ਜਿੱਦਾਂ ਇਲੈਕਟ੍ਰੋਨਿਕ ਹੀ ਆ ਸਮਾਨ ਜ਼ਿਆਦਾ, ਜਿੱਦਾਂ ਆਹ ਵੇਖੋ, ਆਹ ਵੇਖੋ ਜਿੱਦਾਂ ਆਹ ਥੋੜੀਆਂ ਟੇਪਾਂ ਟੂਪਾਂ ਦੀਆਂ ਆ, ਜਿੱਦਾਂ ਓਪਨ ਸਾਈਨ ਜਿੱਦਾਂ ਸਟੋਰਾਂ ਤੇ ਲਾਉਂਦੇ ਤੇ ਉਹ ਚੀਜ਼ਾਂ। ਬਾਕੀ ਵੇਖੋ ਤੁਸੀਂ, ਕੁਛ ਇਦਾਂ ਦਾ ਸੀਨ ਆ। ਤੇ ਬਾਕੀ ਵੇਖੋ ਇਦਾਂ ਕੁਰਸੀਆਂ ਕਰਸੀਆਂ, ਤੇ ਉਧਰ ਜਿੱਦਾਂ ਲੀਡਾਂ ਤੇ ਹੋਰ ਚੀਜ਼ਾਂ। ਬਾਕੀ ਆ ਜਾਓ, ਵਿਖਾਉਣਾ ਤੁਹਾਨੂੰ ਹੋਰ। ਆਹ ਵੇਖੋ ਜਿੱਦਾਂ ਕੁਰਸੀਆਂ ਕਰਸੀਆਂ ਆ ਗਈਆਂ ਫੇਰ। ਕੁਰਸੀਆਂ ਵੀ ਬੜੀਆਂ ਟਾਈਪ ਦੀਆਂ, ਇੱਕ ਜਿੱਦਾਂ ਆਫਿਸ ਵਾਸਤੇ, ਇੱਕ ਗੇਮਿੰਗ ਵਾਸਤੇ। ਬਾਕੀ ਆਹ ਇੱਕ ਲੀਡਾਂ ਤੇ ਅਡਾਪਟਰਸ, ਤੇ ਬਾਕੀ ਇਦਾਂ ਦਾ ਜਿੱਦਾਂ ਆਹ ਚੀਜ਼ ਵੇਖੋ, ਜਿੱਦਾਂ ਇੱਥੇ ਲਿਖ ਸਕਦੇ ਆ ਸਟੋਰ ਵਾਸਤੇ। ਬਾਕੀ ਇਦਾਂ ਦਾ ਸੀਨ ਆ ਕੁਛ, ਤੇ ਬਣੇ ਰਹੋ। ਆਹ ਦੇਖੋ ਜਿੱਦਾਂ ਕਿਤਾਬਾਂ, ਸਟੈਂਡ, ਹੋਰ ਬੜੀਆਂ ਚੀਜ਼ਾਂ ਇੱਥੇ। ਬਾਕੀ ਵੇਖੋ ਇਦਾਂ ਦਾ ਕੁਛ ਸੀਨ ਹੈ, ਕਿਤਾਬਾਂ ਆ ਗਈਆਂ ਇੱਥੇ, ਹੋਰ ਵੀ ਬਹੁਤ ਚੀਜ਼ਾਂ ਜਿੱਦਾਂ ਇੱਥੇ ਇਲੈਕਟ੍ਰੋਨਿਕਸ, ਕੰਪਿਊਟਰਸ ਤੇ ਹੋਰ ਵੀ ਚੀਜ਼ਾਂ। ਬਾਕੀ ਵੇਖੋ ਖਾ ਜਿੱਦਾਂ ਲੈਦਰ ਦੀਆਂ ਫਾਈਲਾਂ ਆ ਗਈਆਂ, ਤੇ ਆ ਵੀ ਜਿੱਦਾਂ ਸਟਿੱਕੀ ਨੋਟਸ ਆਖ ਦਿੰਦੇ ਇਹਨਾਂ ਨੂੰ, ਜਿੱਦਾਂ ਲਿਖ ਕੇ ਚਿਪਕਾ ਸਕਦੇ ਆ ਤੁਸੀਂ, ਜਿੱਦਾਂ ਛੋਟੀਆਂ ਜਿਹੀਆਂ ਹੁੰਦੀਆਂ ਆ। ਇੱਧਰ ਪੈਨ ਆ ਗਏ, ਹੋਰ ਵੀ ਜਿੱਦਾਂ ਪੈਨ ਵੀ ਇੱਥੇ ਹਜ਼ਾਰ ਤਰੀਕਿਆਂ ਦੇ ਹੁੰਦੇ ਆ। ਇੱਧਰ ਮਾਰਕਰ ਆ ਗਏ, ਵੇਖੋ ਮਾਰਕਰ ਵੀ ਇਹਨਾਂ ਨੇ ਜਿੱਦਾਂ ਬਹੁਤ ਰੱਖੇ ਆ ਵੀ ਅੱਠ ਨੌ ਡਿਫਰੈਂਟ ਤਰੀਕੇ ਦੇ ਆ ਵੀ ਉੱਥੇ ਆ ਮਾਰਕਰ ਹੀ ਆ।
ਤੇ ਬਾਕੀ ਆਹ ਖਿਡੌਣੇ ਖਿਡਾਣੇ ਆ ਗਏ, ਵੇਖੋ। ਬਾਕੀ ਵੇਖ ਸਕਦੇ ਤੁਸੀਂ, ਇੱਧਰ ਟੇਪਾਂ ਵਾਲਾ ਸੈਕਸ਼ਨ ਆ ਗਿਆ ਤੇ ਸਟੈਪਲਰ, ਹੋਰ ਵੀ ਬਹੁਤ ਕੁਛ ਹੈ ਇੱਥੇ। ਉਹ ਵੇਖੋ ਗਾਂਹ ਸਟੈਪਲਰਸ ਆ ਗਏ। ਬਾਕੀ ਵੇਖੋ, ਕੁਛ ਇਦਾਂ ਦਾ ਸੀਨ ਹੈ ਤੇ ਵੇਖੋ ਤੁਸੀਂ ਬਾਕੀ। ਤੇ ਆਹ ਵੇਖੋ, ਜਿੱਦਾਂ ਇੱਥੇ ਆ ਗਈਆਂ ਮੋਹਰਾਂ, ਜਿੱਦਾਂ ਨੱਪ ਕੇ ਮੋਹਰ ਲਾਉਂਦੇ ਜਿਹੜੀ, ਉਹ ਆ ਗਈਆਂ ਇੱਥੇ। ਤੇ ਵੇਖ ਸਕਦੇ ਹੋ ਤੁਸੀਂ, ਆ ਗਏ ਆ ਪ੍ਰਿੰਟਰ ਦੇ ਪੇਪਰ ਤੇ ਆ ਵੀ ਹੋਰ ਪ੍ਰਿੰਟਰ ਪੇਪਰ ਜਿਹੜੇ ਕਲਰਾਂ ਵਾਲੇ। ਅੱਛਾ, ਚਿੱਟੇ ਇਹਨਾਂ ਕੋਲ ਜਿੱਦਾਂ ਗੋਰੇ ਹੁਣ ਚਿੱਟਿਆਂ ਤੇ ਨਹੀਂ ਛਾਪਦੇ, ਹਰੇ, ਪੀਲੇ, ਨੀਲੇ ਉਹਨਾਂ ਤੇ ਛਾਪਦੇ ਆ। ਤੇ ਆ ਵੀ ਉਹੀ ਆ। ਬਾਕੀ ਆ ਕਾਰਡ ਕੂਡ ਜੇ ਜਿੱਦਾਂ। ਤੇ ਫੇਰ ਕੁਰਸੀਆਂ ਤੇ ਇੱਧਰ ਨੂੰ ਆ ਜਾਓ। ਆਹ ਵੇਖੋ, ਜਿੱਦਾਂ ਬਾਲਟੀਆਂ, ਟੱਬ ਜੇ ਤੇ ਆਹ ਜਿੱਦਾਂ ਛਿੱਕੂ ਤੇ ਹੋਰ ਵੇਖੋ ਤੁਸੀਂ ਇਦਾਂ ਦਾ ਆ। ਤੇ ਇੱਧਰ ਫਾਈਲਾਂ ਨਹੀਂ ਆ। ਤੇ ਬਾਕੀ ਇੱਥੇ ਵੀ ਜਿੱਦਾਂ ਬਾਕਸ ਆ ਵੱਡੇ ਵੱਡੇ ਤੇ ਆ ਸਟੈਂਡਰਡ ਸ਼ੀਟਸ ਆ। ਤੇ ਆ ਆ ਕਿਹੜੀਆਂ ਕਾਪੀਆਂ ਨਹੀਂ ਆ, ਜਿੱਦਾਂ ਕਾਪੀ ਪੇਪਰ ਤੇ ਆ ਵੀ ਹੋਰ ਵੀ ਚੀਜ਼ਾਂ, ਫੋਲਡਰ ਤੇ ਹੋਰ।